ਮਹਾਰਾਣੀ ਪਰਨੀਤਕੌਰ ਜਿਹੜੇ ਕਿ ਭਾਜਪੀ ਦੇ ਉਮੀਦਵਾਰ ਨੇ ਪਟਿਆਲੇ ਤੋਂ ਉਹਨਾਂ ਦਾ ਪুতਲਾ ਹੈ ਨਾਲ ਮੋਤੀ ਸਾਹਿਬ ਦਾ ਇਹ ਇਸ ਕਰਕੇ ਸਾੜ ਰਹੇ ਕਿ ਜਿਹੜਾ ਪਟਿਆਲੇ ਦੇ ਵਿੱਚ ਆ ਦੋ ਦਿਨ ਪਹਿਲਾਂ ਇਹਨਾਂ ਸਾਡੇ ਕਿਸਾਨ ਨੂੰ ਸ਼ਹੀਦ ਕੀਤਾ ਔਰ ਉਹਦਾ ਜਿਹੜਾ ਪਰਚਾ ਵੀ 302 ਦਾ ਪਰਚਾ ਵੀ ਨਹੀਂ ਅਜੇ ਤੱਕ ਕੱਟਿਆ ਗਿਆ ਨਾ ਉਹਨੂੰ ਅਰੈਸਟ ਕੀਤਾ ਗਿਆ ਔਰ ਨਾ ਹੀ ਇਹਦੇ ਵਿੱਚ ਵੇਖੋ ਪਰਨੀਤਕੌਰ ਜਿਹੜੇ ਇਹਨਾਂ ਦੀ ਸਾਜ਼ਿਸ਼ ਆ ਪੂਰੀ ਕਿਉਂਕਿ ਪਹਿਲਾਂ ਇਹਨਾਂ ਦੇ ਬੰਦਿਆਂ ਨੇ ਕਿਹਾ ਕਿ ਅਸੀਂ ਪਿੰਡਾਂ ਦੇ ਵਿੱਚ ਲੈ ਕੇ ਆਵਾਂਗੇ ਸਾਨੂੰ ਡੱਕ ਲੋ ਐਹੋ ਜਿਹੀਆਂ ਗੱਲਾਂ ਕੀਤੀਆਂ ਫਿਰ ਉੱਥੇ ਤੱਕਾ ਮੁੱਕੀ ਜੋ ਵੀ ਉੱਥੇ ਉਕਸਾਇਆ ਕਿਸਾਨਾਂ ਨੂੰ ਤੱਕਾ ਮੁੱਕੀ ਦੌਰਾਨ ਜਦੋਂ ਉਹਦੇ ਤੱਕਾ ਵੱਜਾ ਤੇ ਉਹ ਡਿੱਗਨ ਦਾ ਬੰਦਾ ਮਰਿਆ ਤੇ ਇਹ ਆਪਾਂ ਆਪਣੇ ਸ਼ਹੀਦ ਨੂੰ ਇਨਸਾਫ਼ ਦਿਵਾਉਣ ਲਈ ਕੱਲ ਦੀ ਇੱਕ ਛੋਟੀ ਜੀ ਕਾਲ ਤੇ ਅੱਜ ਬੰਦਿਆਂ ਨੂੰ ਕਹਿ ਕੇ ਤੇ ਅੱਜ ਪ੍ਰਨੀਤ ਕੌਰ ਤੇ ਬੀਜੇਪੀ ਤੇ ਨਰਿੰਦਰ ਮੋਦੀ ਦਾ ਪਤਲਾ ਫੁੱਟ ਰਿਹਾ ਨਹੀਂ ਇਹ ਸਾਡੀ ਜੂਨੀਅਨ ਪੂਰੇ ਪੰਜਾਬ ਦੀ ਟੁੱਕੇ ਕੀ ਆ ਪੁਤਲੇ ਅੱਜ ਕੱਲੇ ਪਟਿਆਲੇ ਚ ਨਹੀਂ ਪੂਰੇ ਪੰਜਾਬ ਚ ਸਾਡੀ ਯੂਨੀਅਨ ਕ੍ਰਾਂਤੀਕਾਰੀ ਕਿਸਾਨ ਜੂਨੀਅਨ ਦਾ ਪ੍ਰੋਗਰਾਮ ਹੈ ਕਿਉਂਕਿ ਦੇਖੋ ਇਹ ਇਹ ਤਾਂ ਮੌਲ ਬਹੁਤਾ ਹੀ ਮਾਰਾ ਬਣ ਗਿਆ ਨਾ ਕਿ ਪਿੰਡਾਂ ਦੇ ਵਿੱਚ ਜੇ ਸਾਡੇ ਉਮੀਦਵਾਰ ਆਉਂਦੇ ਨੇ ਜਿਨ੍ਹਾਂ ਇਲੈਕਸ਼ਨ ਲੜਨੀ ਆ ਜਿਨ੍ਹਾਂ ਨੇ ਸਾਡੇ ਐਮਪੀ ਬਣ ਕੇ ਉੱਥੇ ਜਾ ਕੇ ਸਾਡੀ ਆਵਾਜ਼ ਚੁੱਕਣੀ ਆ ਉਹਨਾਂ ਨੂੰ ਆਪਾਂ ਆਪਣੀ ਦੁੱਖ ਤਕਲੀਫ ਆਪਾਂ ਕੁਝ ਦੱਸ ਵੀ ਨਹੀਂ ਸਕਦੇ ਉਹ ਨਾਲ ਪੁਲਿਸ ਨਾਲ ਬੌਂਸਰ ਲੈ ਕੇ ਆਹੀਂ ਕਮਾਣ ਵੀ ਆ ਪਿਛੇ ਜੇ ਕੀਤਾ ਵਿਰੋਧ ਹਸ਼ਿਆਰਪੁਰ ਵਾਲੇ ਉਮੀਦਵਾਰ ਦਾ ਇਹਨਾਂ ਦੇ ਤੇ ਨਾਲ 15-20 ਬੌਂਸਰ ਨਾਲ ਪੁਲਿਸ ਨਾਲ ਇਹ ਕੋਈ ਕੀ ਮਾਹੌਲ ਹੀ ਬਹੁਤ ਇਹਨਾਂ ਨੇ ਖਰਾਬ ਕਰਤਾ ਇਹ ਮਾਹੌਲ ਨੂੰ ਠੀਕ ਕਰਨਾ ਚਾਹੀਦਾ ਇਹਨਾਂ ਨੂੰ ਕਿਉਂਕਿ ਸਵਾਲ ਪੁੱਛਣ ਦਾ ਤੇ ਹੱਕ ਹਰ ਇੱਕ ਨੂੰ ਹੈਗਾ ਨਾ ਜੇ ਇਹਨਾਂ ਨੇ ਸਾਡੀ ਨੁਮਾਇੰਦਗੀ ਕਰਨੀ ਆ ਤਾਂ ਫਿਰ ਅਸੀਂ ਸਵਾਲ ਕਿਉਂ ਨਹੀਂ ਪੁੱਛ ਸਕਦੇ ਜੇ ਹੀ ਪੁੱਛਦੇ ਆ ਤਾਂ ਫਿਰ ਇਹ ਸਾਨੂੰ ਮਾਰਨ ਤੇ ਆ ਗਏ ਨੇ ਵੀ ਮਾਰ ਹੀ ਦੇਣੇ ਬੰਦੇ ਫਿਰ ਇਹ ਬਹੁਤ ਮਾੜੀ ਗੱਲ ਆ ਮੇਰਾ ਨਾਮ ਬਚਨ ਸਿੰਘ ਸੀਨੀਅਰ ਮੀਤ ਪ੍ਰਧਾਨ ਕ੍ਰਾਂਤੀਕਾਰੀ ਕਿਸਾਨੀ ਉਹਨਾਂ ਪੰਜਾਬ ਇਹਲਾ ਕਰਤਾ ਇਹੋ ਹੀ ਆ ਜਿੰਨਾ ਕੇ ਦੱਸਿਆ ਪ੍ਰਧਾਨ ਜੀ ਨੇ ਕਿ ਇਹ ਅਸੀਂ ਕਿ ਕਿਸਾਨ ਤੇ ਸ਼ਾਂਤਮਈ ਆਪਣੀਆਂ ਮੰਗਾਂ ਵਾਸਤੇ ਇਹਨਾਂ ਨੂੰ ਸਵਾਲ ਕਰਦੇ ਆ ਜਿਹੜੇ ਲੀਡਰ ਆਉਂਦੇ ਆ ਸਾਡਾ ਸਵਾਲ ਕਰਨਾ ਫਰਜ਼ ਹੈ ਸਾਡੀਆਂ ਆ ਡਿਮਾਂਡਾਂ ਆ ਜਾਂ ਪਿੱਛੇ ਜਿਹੜੀਆਂ ਮੰਨੀਆਂ ਉਹ ਹੱਲ ਨਹੀਂ ਹੋਈਆਂ ਪਰ ਇਹ ਜਿਹੜੇ ਆਉਂਦੇ ਆ ਬਾਹਰ ਪਿੰਡਾਂ ਦੇ ਵਿੱਚ ਅਸੀਂ ਤੇ ਆਪਣੇ ਸਵਾਲ ਕਰਨੇ ਆ ਸ਼ਾਂਤਮਈ ਇਹ ਨਾਲ ਗੁੰਡੇ ਲੈ ਕੇ ਆਉਂਦੇ ਆ 10 10 20 ਵੀ ਇਹਨਾਂ ਦੇ ਨਾਲ ਗੁੰਡੇ ਆ ਨਾਲ ਪੁਲਿਸ ਆ ਤੇ ਨói ਕਹਿੰਦੇ ਆ ਵੀ ਆਮਾਗੇ ਸਾਨੂੰ ਦੱਕ ਕੇ ਦੱਸੋ ਅਸੀਂ ਤੇ ਇਹ ਗੱਲ ਕਹਿੰਨੇ ਸਵਾਲ ਕਰਦੇ ਆ ਕਿ ਜੇ ਅਸੀਂ ਦਿੱਲੀ ਨੂੰ ਜਾਂਦੇ ਆ ਤੁਸੀਂ ਰਾਹ ਦੇ ਵਿੱਚ ਕਿਲ ਗੱਡੇ ਆ ਕੰਧਾ ਕੱਢੀਆਂ ਆ ਕੀ ਅਸੀਂ ਪਾਕਿਸਤਾਨੀਆਂ ਦਿੱਲੀ ਸਾਡੀ ਪੰਜਾਬ ਦੀ ਰਾਜਤਾਂ ਨਹੀਂ ਨਹੀਂ ਅਸੀਂ ਦਿੱਲੀ ਜਾ ਨਹੀਂ ਸਕਦੇ ਜਾਂ ਅਸੀਂ ਜਿਹੜੀਆਂ ਸਾਡੀਆਂ ਮੰਗਾ ਉੱਥੇ ਮੰਨੀਆਂ 13 ਮਹੀਨੇ ਬੈਠ ਕੇ ਉਹ ਮੰਗਾ ਲਾਗੂ ਨਹੀਂ ਕੀਤੀਆਂ ਉਹਨਾਂ ਬਾਰੇ ਅਸੀਂ ਇਹਨਾਂ ਨੂੰ ਸਵਾਲ ਕਰ ਸਕਦੇ ਆ ਕਿਉਂਕਿ ਇਹ ਵੀ ਮੈਂਬਰ ਪਾਰਲੀਮੈਂਟ ਰਹੀ ਆ ਪਹਿਲੇ ਵੀ ਇਹਨੂੰ ਇਹ ਸਵਾਲ ਕਰਨਾ ਹੈ ਇਹ ਪੁੱਛਣਾ ਹੈ ਕਿ ਤੁਸਾਂ ਕੀ ਸਾਡੇ ਕਿਸਾਨਾਂ ਵਾਸਤੇ ਉਸੇ ਸਵਾਲ ਉਠਾਏ ਇਹੋ ਗੱਲਾਂ ਦਾ ਜਵਾਬ ਕਿ ਹਾਂ ਮੰਗਣੇ ਆ ਕਿਉਂਕਿ ਪੰਜ ਸਾਲ ਇਹਨਾਂ ਫੇਰ ਜਾ ਕੇ ਸਾਡੇ ਉੱਤੇ ਰਾਜ ਕਰਨਾ ਆ ਤੇ ਜਦੋਂ ਅਸੀਂ ਸਵਾਲ ਕਰਦੇ ਆ ਤੇ ਇਹਨਾਂ ਨੂੰ ਪਤਾ ਨਹੀਂ ਸ਼ਾਂਤਮਈ ਕਿਸਾਨਾਂ ਦੇ ਪ੍ਰਦਰਸ਼ਨ ਕਰਦੇ ਆ ਕੀ ਡਰ ਪੈ ਜਾਂਦਾ ਆ ਇਹ ਨਾਲ ਫੋਰਸਾਂ ਨਾਲ ਗੁੰਡਾਗਰਦੀ ਲੈ ਕੇ ਤੇ ਨਾਲ ਚੈਲੰਜ ਕਰਦੇ ਆ ਤੇ ਅਸੀਂ ਆਵਾਂਗੇ ਤੁਸੀਂ ਸਾਨੂੰ ਡੱਕ ਕੇ ਤਖਾਇਓ ਇਹ ਇਹਨਾਂ ਨੇ ਤੇ ਵੋਟਾਂ ਲੈਣੀਆਂ ਸਾਡੇ ਕੋਲੋਂ ਕਿ ਸਾਡੇ ਕੋਲੋਂ ਗੁੰਡਾਗਰਦੀ ਕਰਕੇ ਸਾਨੂੰ ਕੁੱਟਣਾ ਹੈ ਸਾਡੇ ਤੇ ਰਾਜ ਕਰਨਾ ਹੈ ਇਹ ਕਰਕੇ ਹੀ ਨਾ ਬਿਲਕੁਲ ਜੀ ਇੱਥੇ ਵੀ ਅਤਿਆਚਾਰ ਹੋ ਰਿਹਾ ਤੇ ਜੇ ਬਾਂਦਣਾ ਤੇ ਹੀ ਗਏ ਆ ਤਾਂ ਉਥੇ ਅਕੇ ਕੱਲ ਗੱਡ ਕੇ ਕੰਧਾ ਕਰਕੇ ਤੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਨੇ ਹੁਣ ਵੀ ਕਿਸਾਨ ਨੂੰ ਧੱਕਾ ਮਾਰ ਕੇ ਗਾਲਾਂ ਕੱਢ ਕੇ ਤੇ ਉਹਨੂੰ ਛੁੱਟਿਆ ਗਿਆ ਜਦੋਂ ਉਹਦੇ ਸੱਟ ਲੱਗੀ ਉਹਦੀ ਮੌਤ ਹੋ ਗਈ ਆ ਤੇ ਅਸੀਂ ਇਨਸਾਫ ਦੀ ਮੰਗ ਕਰਦੇ ਆ ਤੇ ਇਹਨਾਂ ਨੂੰ ਹੀ ਕਹਿਨੇ ਆ ਤੇ ਜਦੋਂ ਤੁਹਾਨੂੰ ਪਤਾ ਤੁਹਾਡਾ ਵਿਰੋਧ ਹੈ ਸਾਡੇ ਸਵਾਲਾਂ ਦੇ ਜਵਾਬ ਦੇ ਦਿਓ ਸ਼ਾਂਤ ਮੈਂ ਇਹ ਪ੍ਰਦਰਸ਼ਨ ਕਰਨਾ ਹੈ ਸਾਡੇ ਸਵਾਲਾਂ ਦੇ ਜਵਾਬ ਦਿਓ